ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਦੇ ਉੱਤੇ। ਅੱਜ ਇਹ ਅੰਗਰੇਜ਼ਾਂ ਦੇ ਸਮੇਂ ਦੀਆਂ ਚੱਕੀਆਂ ਤੁਹਾਨੂੰ ਦੱਸ ਦਈਏ ਕਿ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੱਕੀਆਂ ਜਿਹੜੀਆਂ ਕਿ ਪਾਣੀ ਨਾਲ ਚੱਲਦੀਆਂ ਸੀ ਤੇ ਪਾਣੀ ਨਾਲ ਕਿਵੇਂ ਚੱਲਦੀਆਂ ਸੀ ਉਹ ਵੀ ਗੱਲਬਾਤ ਤੁਹਾਡੇ ਨਾਲ ਕਰ ਲੈਂਦੇ ਹਾਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਾਣੀ ਦੇ ਨਾਲ ਇਹ ਚੱਕੀਆਂ ਕਿਵੇਂ ਚੱਲਦੀਆਂ ਸੀ। ਚੱਕੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਆਪਣੀ ਪੂਰੇ ਜ਼ੋਰ ਖਰੋਸ਼ ਦੇ ਨਾਲ ਇਹ ਚੱਲ ਰਹੀ ਹੈ। ਇਹਦੇ ਤੇ ਲੋਕ ਬੜੇ ਹੀ ਆਰਾਮ ਦੇ ਨਾਲ ਆਪਣਾ ਆਟਾ ਜਿਹੜਾ ਆ ਪਿਸਵਾਉਂਦੇ ਸੀ। ਉਸ ਸਮੇਂ ਦੇ ਵਿੱਚ ਜ਼ਿਆਦਾਤਰ ਤਾਂ ਅੰਗਰੇਜ਼ ਲੋਕ ਨੇ ਜਿਹੜੇ ਉਹ ਆਪਣਾ ਆਟਾ ਜਿਹੜਾ ਇਹਨਾਂ ਚੱਕੀਆਂ ਦੇ ਉੱਤੇ ਪੀਸਦੇ ਤੇ ਆਪਣੇ ਘਰ ਦਾ ਜਿਹੜਾ ਆ ਰੋਟੀ ਪਾਣੀ ਬਣਾਉਂਦੇ ਸੀ। ਤੁਹਾਨੂੰ ਦੱਸ ਦਈਏ ਕਿ ਇਹਨਾਂ ਚੱਕੀਆਂ ਨੂੰ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਘਰਾਟ ਵੀ ਕਿਹਾ ਜਾਂਦਾ ਤੇ ਇਹ ਜ਼ਿਆਦਾਤਰ ਛੋਟੀਆਂ ਛੋਟੀਆਂ ਨਹਿਰਾਂ ਦੇ ਉੱਤੇ ਲਗਾ ਕੇ ਜਿਹੜਾ ਆ ਚਲਾਏ ਜਾਂਦੇ ਸੀ। ਉੱਚੇ ਥਾਂ ਤੋਂ ਨੀਵੇਂ ਥਾਂ ਵਾਲੇ ਪਾਸੇ ਨੂੰ ਪਾਣੀ ਸੁੱਟਿਆ ਜਾਂਦਾ ਸੀ, ਜਿਹਦੇ ਨਾਲ ਟਰਬਾਈਨਾਂ ਘੁੰਮਦੀਆਂ ਤੇ ਫਿਰ ਇਹ ਚੱਕੀਆਂ ਜਿਹੜੀਆਂ ਨੇ ਚੱਲਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਜ਼ਿਆਦਾਤਰ ਘਰਾਟ ਤੁਹਾਨੂੰ ਨਹਿਰੀ ਇਹ ਕੰਢਿਆਂ ਦੇ ਉੱਤੇ ਹੀ ਦੇਖਣ ਨੂੰ ਮਿਲਣਗੇ। ਬਹੁਤ ਜ਼ਿਆਦਾ ਘਰਾਟ ਜਿਹੜੇ ਨੇ ਉਹ ਨਹਿਰ ਦੇ ਕੰਢਿਆਂ ਤੇ ਹੀ ਲੱਗੇ ਨੇ। ਜਿਵੇਂ ਕਿ ਇਸ ਚੱਕੀ ਨੂੰ ਚੱਲਦੇ ਹੋਏ ਦੇਖਦੇ ਪਏ ਹੋ ਤੁਸੀਂ ਤੇ ਇਹਦੇ ਤੇ ਇਹੀ ਦੱਸਿਆ ਜਾ ਰਿਹਾ ਕਿ ਇਹ ਚੱਕੀ ਜਿਹੜੀ ਹੈ ਅੰਗਰੇਜ਼ਾਂ ਦੇ ਸਮੇਂ ਦੀ ਹੀ ਲੱਗੀ ਹੋਈ ਹੈ ਤੇ ਇਹ ਜਿਹੜੇ ਘਰਾਟ ਨੇ ਪਾਣੀ ਦੇ ਨਾਲ ਚੱਲਦੇ ਨੇ ਤੇ ਕਿਵੇਂ ਚੱਲਦੇ ਨੇ, ਆਓ ਉਹ ਵੀ ਤੁਹਾਨੂੰ ਥੋੜ੍ਹਾ ਦੱਸਣ ਦੀ ਵਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਇਹ ਜਿਹੜੇ ਚੱਲਦੇ ਕਿਵੇਂ ਨੇ। ਪਾਣੀ ਤੁਸੀਂ ਦੇਖਦੇ ਪਏ ਹੋ ਕਿੰਨੀ ਸਪੀਡ ਦੇ ਨਾਲ ਜਿਹੜਾ ਆ ਉੱਧਰੋਂ ਆ ਰਿਹਾ। ਇਹ ਪਾਣੀ ਜਦੋਂ ਇੱਧਰੋਂ ਉੱਪਰੋਂ ਨੀਚੇ ਸੁੱਟਿਆ ਜਾਂਦਾ ਤੇ ਥੱਲੇ ਜਿਹੜੀਆਂ ਟਰਬਾਈਨਾਂ ਨੇ ਉਹਨਾਂ ਦੇ ਉੱਪਰ ਪੈਂਦਾ ਹੈ, ਜਿਹਦੇ ਨਾਲ ਟਰਬਾਈਨਾਂ ਵੀ ਜਿਹੜੀਆਂ ਨੇ ਆਪਣੀ ਸਪੀਡ ਦੇ ਨਾਲ ਘੁੰਮਣੀਆਂ ਸ਼ੁਰੂ ਕਰ ਦਿੰਦੀਆਂ ਨੇ, ਜਿਹਦੇ ਨਾਲ ਚੱਲਦੀਆਂ ਨੇ ਇਹ ਚੱਕੀਆਂ। ਇਹ ਚੱਕੀਆਂ ਬਿਨਾਂ ਕਿਸੇ ਬਿਜਲੀ ਤੋਂ, ਬਿਨਾਂ ਕਿਸੇ ਈਂਧਨ ਤੋਂ ਚੱਲਦੀਆਂ ਨੇ, ਡਾਇਰੈਕਟ ਪਾਣੀ ਦੇ ਵਹਾਅ ਦੇ ਨਾਲ ਚੱਲਦੀਆਂ ਨੇ। ਤੇ ਦੂਸਰੀ ਗੱਲ, ਇਹ ਆਟਾ ਹਮੇਸ਼ਾ ਹੀ ਕਹਿੰਦੇ ਨੇ ਠੰਡਾ ਠਾਰ ਹੁੰਦਾ। ਇਸ ਟਾਈਮ ਤੁਸੀਂ ਤਸਵੀਰਾਂ ਦੇ ਵਿੱਚ ਜਿਹੜੀ ਚੀਜ਼ ਦੇਖਦੇ ਪਏ ਹੋ ਉਹ ਦੇਖਦੇ ਪਏ ਹੋ ਕਿ ਇਸ ਚੱਕੀ ਨੂੰ ਬੰਦ ਕਰਨ ਦੇ ਲਈ ਜਿਹੜਾ ਜੁਗਾੜ ਆ ਉਹ ਕੁਝ ਇਸ ਤਰ੍ਹਾਂ ਕੀਤਾ ਜਾਂਦਾ ਸੀ। ਫੱਟੇ ਦੇ ਬਣੇ ਹੋਏ ਜਿਹੜੇ ਕਪਾਟ ਨੇ ਉਹ ਬੰਦ ਕਰ ਦਿੱਤੇ ਜਾਂਦੇ ਨੇ, ਫੱਟੇ ਦੇ ਬਣੇ ਹੋਏ ਕਪਾਟ ਆ ਜਿਹੜੇ ਉਹ ਸ਼ੁਰੂ ਕਰ ਦਿੱਤੇ ਜਾਂਦੇ ਨੇ। ਪਾਣੀ ਚਲਾਉਣੀ ਹੈ ਚੱਕੀ ਤਾਂ ਪਾਣੀ ਛੱਡ ਦਿਓ, ਜੇ ਬੰਦ ਕਰਨੀ ਹੈ ਚੱਕੀ ਤੇ ਪਾਣੀ ਜਿਹੜਾ ਆ ਉਹ ਇਸੇ ਤਰ੍ਹਾਂ ਜਿਹੜਾ ਆ ਬੰਦ ਕਰ ਦਿੱਤਾ ਜਾਂਦਾ ਆ। ਤੁਸੀਂ ਦੇਖਦੇ ਪਏ ਹੋ ਬਿਲਕੁਲ ਨਹਿਰ ਦੇ ਉੱਤੇ ਲੱਗਿਆ ਹੋਇਆ ਇਹ ਘਰਾਟ, ਛੋਟੇ ਜਿਹੇ ਸੂਬੇ ਦੇ ਉੱਤੇ ਲੱਗਿਆ ਹੋਇਆ ਘਰਾਟ, ਥੱਲਿਓਂ ਦੀ ਪਾਣੀ ਜਿਹੜਾ ਆ ਦੂਸਰੇ ਪਾਸੇ ਜਾਂਦਾ ਹੋਇਆ ਤੇ ਦੂਸਰੇ ਪਾਸੇ ਜਦੋਂ ਪਾਣੀ ਡਿੱਗਦਾ ਆ ਤੇ ਜਿੱਥੇ ਉੱਪਰ ਸਿਸਟਮ ਲੱਗਿਆ ਹੋਇਆ ਆ ਉੱਥੇ ਚੱਕੀ ਚੱਲਦੀ ਹੈ, ਜਿਹਨੂੰ ਆਪਾਂ ਜਲ ਚੱਕੀ ਜਾਂ ਘਰਾਟ ਜਾਂ ਪੰਜਾਬੀ 'ਚ ਕਹਿ ਲਈਏ ਵੀ ਨਹਿਰ ਦੇ ਉੱਤੇ ਪਾਣੀ ਨਾਲ ਚੱਲਣ ਵਾਲੀ ਚੱਕੀ ਤੁਸੀਂ ਸਾਡੇ ਨਾਲ ਦੇਖੀ ਹੈ। ਤੇ ਆਓ ਗੱਲਬਾਤ ਕਰ ਲੈਂਦੇ ਹਾਂ ਚੱਕੀ ਵਾਲਿਆਂ ਦੇ ਨਾਲ ਸਾਡੇ ਪੱਤਰਕਾਰ ਦੇ ਥਰੂ।
ਅੱਜ ਤੁਹਾਨੂੰ ਐਸੀ ਜਗ੍ਹਾ ਤੇ ਲੈ ਕੇ ਆਏ ਆ ਜਿਹੜਾ ਤੁਹਾਨੂੰ ਘਰਾਟ ਦਿਖਾਉਂਦੇ, ਜਿਹੜਾ ਪਾਣੀ ਹੈ, ਪਾਣੀ ਦੇ ਨਾਲ ਜਿਹੜਾ ਆਟਾ ਪੀਸਿਆ ਜਾਂਦਾ ਹੈ। ਜਿਹੜੇ ਘਰਾਟ ਹੈ ਪਾਣੀ ਦੇ ਨਾਲ ਚੱਲਦੇ ਆ। ਜਿੱਥੇ ਅੱਜ ਕੱਲ ਹਰ ਤਰ੍ਹਾਂ ਦੀ ਚੱਕੀ ਆ ਗਈ ਆ, ਹਰ ਤਰ੍ਹਾਂ ਇਲੈਕਟ੍ਰੋਨਿਕ ਚੱਕੀਆਂ ਆ ਗਈਆਂ, ਉੱਥੇ ਹੀ ਘਰਾਟ ਲੱਗਾ ਦਾ ਹੈ ਜਿਹੜਾ ਪਾਣੀ ਦੇ ਨਾਲ ਚੱਲਦਾ ਹੈ। ਔਰ ਜਿਹੜਾ ਉਹਦਾ ਆਟਾ ਵਾ, ਆਟਾ ਵੀ ਉਹਦਾ ਜਿਹੜਾ ਬੜਾ ਠੰਡਾ ਆਟਾ ਹੁੰਦਾ ਹੈ। ਆਪਾਂ ਗੱਲ ਵੀ ਕਰਦੇ ਆ। ਕੀ ਨਾਮ ਭਾਈ ਦਾ?
ਮੇਰਾ ਨਾਂ ਜੀ ਚਮਕੌਰ ਸਿੰਘ ਹੈ ਜੀ, ਪਾਰਵਾਲ ਪਿੰਡ।
ਸਰ, ਜਿਹੜੇ ਘਰਾਟ ਆ, ਇਹ ਕਦੋਂ ਦਾ ਘਰਾਟ ਹੈ?
ਇਹ ਭਾਜੀ ਅੰਗਰੇਜ਼ਾਂ ਦੇ ਟਾਈਮ ਦੇ ਜਿਹੜੇ ਆ ਘਰਾਟ ਪੁਰਾਣੇ ਸਭ ਕੁਝ ਢੱਟ ਉੱਠ ਗਿਆ ਜੀ। ਇਹ ਨਵੇਂ ਸਿਰੋਂ ਜੀ ਅਸੀਂ ਆਪ ਤਿਆਰ ਕੀਤੇ ਆ, ਸਾਰਾ ਸਮਾਨ ਕੋਲੋਂ ਲਿਆ ਕੇ ਹੁਣ ਜੀ ਆ ਦੇਸੀ ਜੁਗਾੜ ਲਾ ਕੇ ਤਿਆਰ ਕੀਤੇ ਆ ਤੇ ਬਿਲਕੁਲ ਵਧੀਆ ਚੱਕੀਆਂ ਜਿਹੜੀਆਂ ਆਟਾ ਪੀਂਦੀਆਂ, ਇਹ ਤੁਸੀਂ ਦੇਖ ਸਕਦੇ ਜੇ। ਆਟਾ ਬਿਲਕੁਲ ਠੰਡਾ ਹੁੰਦਾ ਵਾ ਜੀ, ਚੱਲਦੇ ਆਟੇ ਨੂੰ ਹੱਥ ਲਾਈਏ ਤੇ ਬਿਲਕੁਲ ਠੰਡਾ ਹੁੰਦਾ ਵਾ ਜੀ।
ਇਹ ਚੱਲਦਾ ਕਿਸ ਤਰ੍ਹਾਂ ਹੈ?
ਇਹ ਭਾਜੀ ਥੱਲੇ ਇੱਕ ਪ੍ਰੋਸੈਸ ਲੱਗਿਆ ਹੁੰਦਾ ਵਾ ਜੀ, ਉਹ ਪਾਣੀ ਦੇ ਵਿੱਚ ਹੀ ਉੱਤੇ ਜਾਇਆ ਤੇ ਨਹੀਂ ਜਾਂਦਾ, ਬੜਾ ਪਾਣੀ ਖਰਾਬ ਕਰਦਾ ਵਾ, ਚੱਲਦੇ ਪਾਣੀ 'ਚ ਨਹੀਂ ਜਾਇਆ ਜਾਂਦਾ ਥੱਲੇ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀ ਅੰਗਰੇਜ਼ਾਂ ਦੀ ਨੌਲੇਜ ਨਾਲ ਹੀ ਜਿਹੜਾ ਵਾ ਥੱਲੇ ਵਾਲਾ ਕੰਮ ਜਿਹੜਾ ਵਾ ਅੰਗਰੇਜ਼ਾਂ ਦੇ ਤਰੀਕੇ ਨਾਲ ਹੀ ਚੱਲ ਰਿਹਾ ਜੀ ਉਦੋਂ ਦਾ ਉਦੋਂ ਦਾ। ਪਰ ਫਿਰ ਉਹਨਾਂ ਨੂੰ ਦੋਹਰੇ ਪਾਉਣਾ ਪਿਆ ਵਾ।
ਪਰ ਇਹ ਦੇਖਿਆ ਜਾਏ ਤੇ ਫਿਰ ਚੱਲਦਾ ਵੀ ਕੁਝ ਟਾਈਮ ਲਈ ਹੁੰਦਾ ਜਦੋਂ ਨਹਿਰਾਂ ਚੱਲਦੀਆਂ ਤਾਂ।
ਇਹ ਭਾਜੀ ਨਹਿਰਾਂ ਜਿੰਨਾ ਚਿਰ ਚੱਲਦੀਆਂ 24 ਘੰਟੇ ਚੱਲੀ ਜਾਣ, ਪਾਣੀ ਆਈ ਜਾਏ ਤੇ ਬੰਦ ਨਹੀਂ ਹੁੰਦੇ। ਜਿੱਦਣ ਪਾਣੀ ਬੰਦ ਹੋ ਰਹੇ ਜੀ ਉਦਣ ਨੂੰ ਇਹ ਬੰਦ ਕਰਨੇ ਪੈਂਦੇ ਆ, ਪਾਣੀ ਤੋਂ ਬਗੈਰ ਨਹੀਂ ਇਹ ਚੱਲਦੇ।
ਇਹਦਾ ਫਾਇਦਾ ਕੀ ਹੈ ਆਟੇ ਦਾ?
ਇਹ ਭਾਜੀ ਬੜੇ ਫਾਇਦੇ ਆ। ਪਤਲੀ ਪੁਤਲੀ ਜਿਹੜੀ ਆ ਇਹਦੇ ਆਟੇ ਨਾਲ ਨਹੀਂ ਹੁੰਦੀ। ਇਹਦਾ ਆਟਾ ਜਿਹੜਾ ਬਿਲਕੁਲ ਠੰਡਾ ਹੁੰਦਾ ਵਾ ਜੀ, ਰੋਟੀ ਸੁੱਕਦੀ ਨਹੀਂ ਆ। ਤੇ ਨੰਬਰ 2 ਜਿਹੜੀਆਂ ਅਸੀਂ ਜਿੱਦਾਂ ਵੇਖਦੇ ਆ ਕਿ ਦੁੱਧ ਲਿਆਉਂਦੇ ਆ ਬਾਜ਼ਾਰ ਚੋਂ, ਉਹਦੇ ਵਿੱਚ ਉਹਨਾਂ ਮਲਾਈ ਮਲੂਈ ਲਾਈ ਹੁੰਦੀ ਆ ਜੀ, ਜਿਹਨੂੰ ਅਸੀਂ ਸਪਰੇਟਾ ਦੁੱਧ ਕਹਿ ਦਿੰਦੇ ਆ। ਇਹ ਤੇ ਸਾਰੀਆਂ ਚੀਜ਼ਾਂ ਬਿਲਕੁਲ ਸੰਪੂਰਨ ਹੁੰਦੀਆਂ ਵਾ। ਇਹ ਤੋਂ ਸੂੜਾ ਵੀ ਨਹੀਂ ਨਿਕਲਦਾ, ਸੂਜੀ ਵੀ ਨਹੀਂ ਨਿਕਲਦੀ, ਮੈਦਾ ਵੀ ਨਹੀਂ ਨਿਕਲਦਾ। ਇਹ ਬਿਲਕੁਲ ਸੰਪੂਰਨ ਆਟਾ ਹੁੰਦਾ ਵਾ ਜੀ। ਇਹ ਜਿਹੜਾ ਬਿਲਕੁਲ ਦੇਖੋ ਤੁਸੀਂ ਦੇਖ ਰਹੇ ਜੇ, ਦੇਸੀ ਤਰੀਕੇ ਨਾਲ ਕਣਕ ਪੈ ਰਹੀ ਆ ਤੇ ਸਿਰਫ ਬਾਹਰ ਆ ਰਹੀ ਆ। ਇਹ ਤੋਂ ਕੋਈ ਸੂੜੇ ਦੀ ਸੂਜੀ ਦੀ ਸੁਣਾਈ ਨਹੀਂ ਹੁੰਦੀ ਜੀ, ਤਾਂ ਕਰਕੇ ਜਿਹੜਾ ਇਹ ਆਟਾ ਗੁਣਾਂ ਵਾਲਾ ਹੁੰਦਾ ਵਾ।
ਇਹ ਕਣਕ ਦਾ ਹੀ ਪੀਸਿਆ ਜਾਂਦਾ ਕਿ ਹੋਰ?
ਜਾਂ ਹੋਰ ਵੀ ਆਟੇ ਪੀਸੇ ਜਾਂਦੇ ਆ, ਜਿੱਦਾਂ ਕਣਕ ਦਾ, ਮੱਕੀ ਦਾ, ਕੋਦਰੇ ਦਾ, ਮੱਦਲ ਦਾ, ਬਾਜਰੇ ਦਾ। ਤੇ ਸ਼ੂਗਰ ਫ੍ਰੀ ਆਟਾ ਜਿਹੜਾ ਵਾ ਸਾਡੇ ਕੋਲ ਸਪੈਸ਼ਲ ਮਿਲਦਾ ਵਾ ਜੀ। ਜੋ ਸ਼ੂਗਰ ਦੇ ਮਰੀਜ਼ ਆ, ਸਾਡੇ ਕੋਲ ਜਿਹੜਾ ਆਟਾ ਉਹ ਸਪੈਸ਼ਲ ਅਸੀਂ ਤਿਆਰ ਕਰਦੇ ਆ, ਉਹ ਖੜ ਸਕਦੇ ਆ।
ਦੇਖਿਆ ਜਾਏ ਤੇ ਇਹ ਜਿਹੜੇ ਆਟਾ ਵਾ ਇਹ ਵਾਲਾ, ਇਹਦਾ ਫਿਰ ਜਿਹੜਾ ਕਿੰਨਾ ਕੁ ਤੁਸੀਂ ਦਿਹਾੜੀ ਚ ਪੀਸ ਲੈਂਦੇ ਹੋ?
ਇਹ ਭਾਜੀ ਜਿਹੜੀਆਂ ਚੱਕੀਆਂ ਤੇ ਪੀਂਦੀਆਂ ਦਾ ਆਟਾ ਬਹੁਤ ਸਲੋ ਆ, ਸਲੋ ਸਪੀਡ ਆ, ਬਹੁਤ ਘੱਟ ਆਟਾ ਪੀਂਦੀਆਂ ਵਾ ਜੀ। ਇਹ 2.5-3 ਕੁਇੰਟਲ ਹੀ ਮਸਾਂ ਜਿਹੜਾ ਵਾ ਆਟਾ ਨਿਕਲਦਾ ਵਾ ਇਹਨਾਂ ਦੇ।
ਤੁਹਾਨੂੰ ਦਿਖਾਉਂਦੇ ਆ ਜਿਹੜਾ ਆਟਾ ਹੈ ਕਿਸ ਤਰ੍ਹਾਂ ਪੀਸਿਆ ਜਾਂਦਾ। ਤੁਸੀਂ ਦੇਖ ਸਕਦੇ ਜੇ ਇਹ ਜਿਹੜੀ ਆ ਚੱਕੀ ਆ ਜਿਹੜੀ ਪਾਣੀ ਦੇ ਨਾਲ ਚੱਲਦੀ ਹੈ, ਪਾਣੀ ਦੇ ਨਾਲ ਚੱਕੀ ਚੱਲਦੀ ਹੈ। ਤੁਸੀਂ ਦੇਖ ਸਕਦੇ ਜੇ ਇਹ ਜਿਹੜੀ ਚੱਕੀ ਆ, ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ, ਪਰ ਪਹਿਲਾਂ ਇਹਨਾਂ ਨੂੰ ਇਹ ਪੁੱਛਦੇ ਆ ਜਿਹੜਾ ਇਹਦੇ ਆਟਾ ਪੀਸਿਆ ਜਾ ਰਿਹਾ ਤੇ ਚੱਕੀ ਦਿਖਾਉਣਗੇ ਸਾਨੂੰ ਜਿਹੜਾ ਪਾਣੀ ਇਹਨਾਂ ਦੇ ਅੰਦਰ ਇੱਥੇ ਆਉਂਦਾ ਹੈ। ਆਪਾਂ ਦਿਖਾਉਂਦੇ ਤੁਹਾਨੂੰ ਆ, ਤੁਸੀਂ ਦੇਖ ਸਕਦੇ ਜੇ ਇਹ ਚੱਕੀਆਂ ਲੱਗੀਆਂ ਇੱਥੇ ਸਾਰੀਆਂ, ਔਰ ਇਹ ਸਾਰੀਆਂ ਚੱਕੀਆਂ ਫਿਰ ਪਾਣੀ ਨਾਲ ਚੱਲਦੀਆਂ।
ਹਾਂਜੀ, ਇਹ ਸਾਰੀਆਂ ਪਾਣੀ ਨਾਲ ਹੀ ਆ। ਉਹ ਵੇਖੋ ਜਿੱਦਾਂ ਪਾਣੀ ਆਉਣ ਡਿਆ ਵਾ, ਇੱਥੇ ਵੀ ਅਸੀਂ ਚੱਕੀ ਤਿਆਰ ਕਰਦੇ ਆ ਬਾਜਰਾ ਪੀਹਣ ਵਾਲੀ ਸਿਆਲ ਨੂੰ।
ਤੇ ਫਿਰ ਪਾਣੀ ਨਾਲ ਘੁੰਮਦੀਆਂ ਸਾਰੀਆਂ ਚੱਕੀਆਂ?
ਹਾਂਜੀ, ਇਹ ਜੀ ਪਾਣੀ ਨਾਲ ਬਿਲਕੁਲ ਘੁੰਮਣੀ ਹੈ, ਜਿੰਨਾ ਪਾਣੀ ਵੱਧ ਆਊਗਾ ਓਨਾ ਜੀ ਵਧੀਆ ਘੁੰਮਣਗੀਆਂ ਇਹ।
ਫਿਰ ਇਹ ਜਿਹੜਾ ਪਾਣੀ ਹੈ, ਫਿਰ ਬੰਦ ਕਰਨਾ ਹੋਏ ਤਾਂ ਕਿਸ ਤਰ੍ਹਾਂ ਫਿਰ ਕਰਦੇ ਹੋ?
ਪਾਣੀ ਦਾ ਜੀ ਇਹ ਪਿੱਛੇ ਇੱਕ ਦੇਸੀ ਜੁਗਾੜ ਲਾਇਆ ਵਾ ਆਪਣੇ ਕੋਲੋਂ ਹੀ, ਤੇ ਉਹਨਾਂ ਜਿਹੜਾ ਅੱਗੇ ਪਾਣੀ ਦੇ ਬੰਦ ਕਰ ਦਈਦਾ, ਚੱਕੀਆਂ ਬੰਦ ਹੋ ਜਾਂਦੀਆਂ, ਉਹਨੂੰ ਖੋਲ ਦਈਦਾ ਤੇ ਚੱਕੀਆਂ ਖੁੱਲ ਜਾਂਦੀਆਂ।
ਕਿੰਨੇ ਕੁ ਪਿੰਡ ਫਾਇਦਾ ਲੈਂਦੇ ਫਿਰ ਇਹਦਾ?
ਇਹ ਜੀ ਦੂਰ ਦੂਰ ਤੋਂ ਜਿਹੜੇ ਆ ਬਹੁਤ ਪੁਰਾਣੇ ਲੋਕ, ਜਿਨ੍ਹਾਂ ਨੂੰ ਇਹ ਕੰਮ ਦੀ ਨੌਲੇਜ ਆ ਕਿ ਆਟਾ ਵਧੀਆ ਵਾ, ਉਹ ਤੇ ਲੋਕ ਦੂਰੋਂ ਵੀ ਆ ਜਾਂਦੇ ਆ। ਤੇ ਕੁਝ ਲੋਕ ਜਿਹੜੇ ਆਪਦੇ ਕੰਮਾਂ ਕਾਰਾਂ 'ਚ ਬਿਜੀ ਆ, ਉਹ ਅੱਜ ਕੱਲ੍ਹ ਕਹਿ ਦਿੰਦੇ ਚਲੋ ਚੱਕੀਆਂ ਤੇ ਸੁੱਟ ਆਉਂਦੇ, ਕੋਈ ਗੱਲ ਨਹੀਂ। ਜਿਨ੍ਹਾਂ ਨੂੰ ਨੌਲੇਜ ਆ ਦੂਰ ਤੋਂ ਵੀ ਚੱਲ ਕੇ ਆ ਜਾਂਦੇ ਆ ਜੀ।
ਇਹ ਦੇਖਿਆ ਤੁਸੀਂ, ਉਹਨਾਂ ਨੇ ਕਿਹਾ ਵੀ ਜਿਹੜਾ ਇਹ ਆਟਾ ਵਾ, ਇਹਦੇ ਚੋਂ ਨਾ ਕੁਝ ਕੱਢਿਆ ਜਾਂਦਾ, ਜਿਸ ਤਰ੍ਹਾਂ ਸੂਜੀ ਕੱਢ ਦਿੰਦੇ ਆ, ਕੁਝ ਹੋਰ ਵੀ ਉਹ ਚੋਂ ਨਿਕਲ ਜਾਂਦਾ, ਪਰ ਇਹ ਜਿਹੜਾ ਆਟਾ ਵਾ ਇਹ ਬਿਲਕੁਲ ਸਾਫ਼ ਸੁਥਰਾ ਵਾ ਆਟਾ ਵਾ ਔਰ ਬੜਾ ਵਧੀਆ ਆਟਾ, ਸਿਹਤ ਵਾਸਤੇ ਬੜਾ ਚੰਗਾ ਆਟਾ, ਕਿਉਂਕਿ ਲਓ ਟਾਲਾ ਤੋਂ Vicky Malik.